ਤਾਂ ਕੀ ਹਾਲ ਚਾਲ ਆ? ਤਾਂ ਵੀਡੀਓ ਆਪਾਂ ਸ਼ੁਰੂ ਕਰ ਲਈ ਆ ਅੱਜ ਦੀ ਸਵੇਰ ਦੀ। ਅੱਜ ਆਪਾਂ ਕਰਨ ਲੱਗੇ ਆ ਕੰਮ। ਕੰਮ ਕੀ ਕਰਨਾ? ਆਪਾਂ ਕਰਾਉਣੀ ਆ ਸਪਰੇਅ। ਸਪਰੇਅ ਦੇ ਦਿਨ ਸ਼ੁਰੂ ਹੋ ਗਏ ਆ। ਸ਼ੁਰੂ ਤਾਂ ਪਹਿਲਾਂ ਹੋਏ ਵੀ ਸੀਗੇ ਤੇ ਦਿਨ ਨਹੀਂ ਲੱਗਦੇ ਸੀ। ਜਿਵੇਂ ਧੁੱਪ ਧੁੱਪ ਲੱਗੀ ਆ, ਬੰਦਾ ਆਪਣਾ ਕੋਲ ਹੈਗਾ ਵਾ, ਉਹ ਕਹਿੰਦਾ ਮੈਂ ਇਕੱਲਾ ਹੀ ਸਪਰੇਅ ਕਰ ਦਿੰਦਾ ਵਾ। ਤੇਲ ਲੈਣ ਗਿਆ ਸੀਗਾ, ਤੇਲ ਲੈ ਕੇ ਆਉਂਦਾ। ਆਪਾਂ ਉਹਦੀ ਘਰੋਂ ਚਾਹ ਲੈ ਆਉਣੇ ਆ, ਚਾਹ ਲੈ ਆਉਣੇ, ਨਾਲੇ ਦਵਾਈ ਚੱਕ ਲਿਆਉਣੇ ਆ। ਤੇ ਫਿਰ ਆਪਾਂ ਕਰਦੇ ਆ ਅੱਜ ਸਪਰੇਅ। ਸਪਰੇਅ ਦਾ ਕੰਮ ਮੁੱਕੂਗਾ, ਫਿਰ ਟੈਨਸ਼ਨ ਜਿਹੀ ਨਹੀਂ ਰਹਿਣੀ, ਕਿਉਂਕਿ ਕਣਕ ਦਬੀ ਪਈ ਆ ਠੰਡ ਨਾਲ ਤੇ ਕਣਕ ਫਿਰ ਮਾਰੂਗੀ ਛਾਲਾਂ। ਵੈਸੇ ਜਿੰਨੀ ਠੰਡ ਵੱਧ ਪਵੇ ਕਣਕ ਛਾਲਾਂ ਤਾਂ ਮਾਰਦੀ, ਪਰ ਉਨੀਆਂ ਨਹੀਂ ਮਾਰਦੀ। ਫਿਰ ਵੱਧ ਮਾਰੂਗੀ ਜੇ ਆਪਾਂ ਇੱਥੇ ਸਪਰੇਅ ਕਰ ਦਾਂਗੇ, ਫਿਰ ਤਾਂ ਹੱਸੂ ਹੱਸੂ ਕਰੂਗੀ, ਠੀਕ ਆ। ਤਾਂ ਆਪਾਂ ਹੁਣ ਚੱਲਦੇ ਆ ਚਾਹ ਲੈਣ। ਚੱਕ। ਕਿਉਂ? ਮੋਟਰ ਚਲਾ ਲਾ, ਨਹਾਉਣਾ।
ਮੋਟਰ ਹੁਣ ਤੇ ਬਾਹਲੀ ਨਾ ਚਲਾ, ਉੱਧਰ ਪਾਣੀ ਵੜ ਜਾਣਾ।
ਕਿੱਥੇ ਵੜ ਜਾਣਾ? ਵੜ ਜੂ ਭੂਰਾ।
ਲੀਟਰ ਆਪਾਂ ਦੇਖ ਲੈ ਕਿੰਨੇ।
ਤਾਜ਼ਾ ਪਾਣੀ ਹੋ ਜੂ।
ਪਹਿਲਾਂ ਦਵਾਈ ਪਾ, ਫੇਰ ਲੀਟਰ ਪਾਵਾਂਗੇ।
ਲੈ, ਸਪਰੇਅ ਦਾ ਕੰਮ ਸ਼ੁਰੂ ਹੋ ਗਿਆ ਵਾ। ਆਪਾਂ ਤਾਂ ਪਹਿਲਾਂ ਚਾਹ ਦਾ ਕੱਪ ਚੱਕਿਆ।
ਇਹਦੇ ਚ।
ਲੈ। ਇਹ ਤੇ ਬਈ ਪਤਾ ਨਹੀਂ ਕੌਣ ਬੈਠਾ ਬਾਲਟੀ ਚ, ਬਾਲਟੀ ਨਹੀਂ ਨਿਕਲਦੀ ਸੀ, ਮਸਾਂ ਕੱਢੀ ਐ।
ਫਿਰ ਪੀਣੇ ਚਾਹ ਕਿ ਪਹਿਲਾਂ ਪੀਣੀ ਤੂੰ?
ਇਹਦੇ ਚ ਉਹਨੇ ਪਾਣੀ ਦੇ ਲੀਟਰ ਪਾ ਲਾ।
ਲੈ।
ਦਵਾਈ ਫਿਰ ਉਹਦੇ ਚ ਪਾ ਲਾਂਗੇ ਯਾਰ।
ਕਿਹੜੀ ਲੀਕੜ ਆ, ਡੱਬਿਆਂ ਵਾਲੀ?
ਆ ਪਈ ਐ ਦਵਾਈ ਸਾਰੀ ਤੇ ਭਰਪੂਰ ਸਿੰਘ ਕਰਨ ਲੱਗਾ।
ਦੋ ਹੀ ਆ।
ਬਸ ਇੱਕ ਉਹ ਨੈਣੋ ਆ।
ਲੈ।
ਉਹ ਤਾਂ ਫਿਰ ਕਿਹੜੀ ਚ ਮਰਜ਼ੀ ਪਾ ਲਾ ਉਹ ਤਾਂ।
ਠੀਕ ਹੈ, ਹੁਣ ਕਰਦੇ ਆ ਸ਼ੁਰੂ ਕੰਮ ਤੇ ਫਿਰ ਤੁਹਾਨੂੰ ਦਿਖਾਉਣੇ ਆ ਇਹਦਾ ਰਿਜ਼ਲਟ 2-3 ਦਿਨਾਂ ਤੱਕ। ਵਿੱਚ ਹੀ ਨੈਨੋ ਪਾ ਕੇ ਕਰ ਦੇਵੇ, ਕਿਉਂਕਿ 4% ਆਉਣ ਲੱਗ ਗਈ ਹੁਣ, ਬੂਰੀ ਦਾ ਕੰਮ ਹੀ ਕਰਦੀ ਆ। ਵਿੱਚ ਉਹ ਵੀ ਮਾਰਾਂਗੇ। ਉਹ ਗੁਆਂਢੀ ਵੀ ਸਾਡਾ ਕਰੀ ਜਾਂਦਾ ਵਾ। ਇਹਦੇ ਚ ਦੀਂਹਦਾ ਨਹੀਂ ਹੋਣਾ, ਤੁਹਾਨੂੰ ਮੈਂ ਦਿਖਾਉਣਾ। ਇਹ ਲੈ। ਇੱਕ ਮਿੰਟ, ਗਲਤ ਹੋ ਗਿਆ ਕੰਮ। ਉਹ ਸੀ, ਉਹ ਸੀ, ਉਹ ਸੀ। ਠੀਕ ਆ, ਆਪਾਂ ਖੜੇ ਆਂ ਇੱਥੇ, ਇਹ ਇੱਥੇ। ਲਓ, ਠੀਕ ਆ। ਉਹ ਕਰੀ ਜਾਂਦਾ ਪੂਰਾ ਉਧਰ ਸਪਰੇ। ਆਹ ਆਪਣੀ ਘੋਲੀ ਪਈ ਆ, ਆਹ ਘੋਲੀ ਪਈ ਆ, ਇੱਕ ਦਵਾਈ ਆਹ ਘੋਲੀ ਪਈ ਆ, ਦੋ ਦਵਾਈਆਂ ਸਿਰਫ ਆਪਾਂ ਪਾਈਆਂ। ਤੇਲ ਪਿਆ ਭੂਰੇ ਦਾ, ਚੀਜ਼ਾਂ ਚੂਸੀਆਂ ਵੱਢ ਕੇ ਸਿੱਟਤੀਆਂ ਇਹਨਾਂ ਨੇ। ਆਹ ਕਣਕ ਖਿੜੀ ਪਈ ਆ ਧੁੱਪੇ, ਆਲੂਆਂ ਦੇ ਛੇਜੇ ਵੱਢੇ ਪਏ ਆ। ਖਬਰਾਂ ਵਾਂਗੂ ਤੁਹਾਨੂੰ ਸਾਰਾ ਕੁਛ ਸੁਣਾਈ ਜਾਣਾ ਹਾਲ। ਇੱਧਰ ਆ ਗਏ ਆਪਾਂ, ਆਹ ਦੇਖ ਸਕਦੇ ਆ। ਆਹ ਆਪਣੀ ਇੱਕ ਆ ਗਈ। ਇੱਧਰ ਕਰਨੀ ਆ, ਉਧਰ ਛਿੜਕ ਕੇ ਆਇਆ ਸਪਰੇ। ਅਮਰੂਦ ਪਤਾ ਨਹੀਂ ਲੱਗੇ ਖਣੀ ਨਹੀਂ ਲੱਗੇ, ਤੋੜ ਕੇ ਕੋਈ ਲੈ ਗਿਆ ਹੋਣਾ। ਇਹ ਆ ਗੱਲਬਾਤ। ਇੱਧਰ ਨੇੜੇ ਆ ਗਿਆ, ਆ ਗਿਆ ਚੋਬਰ। ਜਿੰਦਰ ਪਤਾ ਨਹੀਂ ਕਿੱਧਰ ਗਿਆ ਸਾਈਕਲ ਖੜਾ ਕੇ। ਠੀਕ ਆ, ਕੰਮ ਵਾਲੇ ਬੰਦੇ ਨੂੰ ਠੰਡ ਨਹੀਂ ਲੱਗਦੀ। ਤੇਲ ਕਿੰਨਾ ਕੁ ਖਾ ਜਾਂਦੀ ਆ?
150 ਦਾ ਖਾ ਜਾਂਦੀ।
ਖਾ ਜਾਂਦੀ।
ਲਿਆਉਣਾ ਪਊਗਾ ਬਾਅਦ ਚ।
ਕੋਈ ਨਹੀਂ, ਲੈ ਆਵਾਂਗੇ।
50 ਕਰ
ਉਹ ਪਹੁੰਚ ਗਿਆ ਭੂਰਾ, ਉਹ ਤੋਂ ਫੇਰ ਲੱਗ ਗਿਆ। ਕੰਮ ਕਰਦੇ ਬੰਦੇ ਨੂੰ ਠੰਡ ਨਹੀਂ ਲੱਗਦੀ। ਵੇਖਣ ਨੂੰ ਲੱਗਦਾ ਹੋਊਗਾ ਨਾ ਕਿਵੇਂ ਹਵਾ ਚੱਲੀ ਜਾਂਦੀ ਆ, ਪਰ ਨਹੀਂ ਲੱਗਦੀ ਠੰਡ। ਉਹ ਬੰਦ ਹੀ ਨਹੀਂ ਕਰਦਾ, ਬੰਦ ਨਹੀਂ ਕਰਦਾ ਭੂਰਾ, ਇੱਦਾਂ ਹੀ ਰੱਖਦਾ ਸਟਾਰਟ। ਐਵੇਂ ਬੰਦ ਕਰਤੀ ਕਈ ਵਾਰੀ ਸਟਾਰਟ ਨਹੀਂ ਹੁੰਦੀ, ਪਤਾ ਨਹੀਂ ਉਹਨੂੰ ਕੀ ਚੱਕਰ ਪੈ ਜਾਂਦਾ, ਤਾਂ ਕਰਕੇ ਉਹ ਬੰਦ ਨਹੀਂ ਕਰਦਾ। ਤੇਲ ਬਾਕੀ ਲਿਆਉਣਾ ਪਊਗਾ, 100-150 ਦਾ ਖਾ ਜਾਂਦੀ ਹੈ 5 ਕਿੱਲਿਆਂ ਦਾ। ਠੀਕ ਆ, ਬਾਕੀ ਤੇਲ ਕਿੰਨਾ ਕੁ ਲਿਆਉਣਾ ਪਊਗਾ ਤੁਹਾਨੂੰ ਮੈਂ ਦੱਸ ਦੂੰਗਾ, ਤੇ ਪਤਾ ਲੱਗ ਜੂਗਾ 5 ਕਿੱਲਿਆਂ 'ਚ ਕਿੰਨਾ ਕੁ ਖਾ ਜਾਂਦੀ ਆ। ਠੀਕ ਆ, ਇਹ ਗੱਲਬਾਤ ਆ। ਤੇ ਹੁਣ ਮੈਂ ਜਾਊਂਗਾ ਚਾਹ ਪਾਣੀ ਲੈਣ ਹੋਰ, ਫਿਰ ਬਾਕੀ ਗੱਲਬਾਤ ਆ ਕੇ ਕਰੂੰਗਾ। ਇੱਕ ਪਾ ਪਾਇਆ ਵਾ ਵਿੱਚ, ਆਹ ਪਾਊਡਰ ਪਾਏ ਆ। ਠੀਕ ਆ, ਇੱਕ ਆਹ ਪਿਆ, ਇੱਕ ਉਹ ਪਿਆ। ਇਹ ਵੀ ਤੁਹਾਨੂੰ ਮੈਂ ਦੱਸ ਦੂੰ ਵੀ ਕਿੰਨੇ ਪਾਏ ਆ ਡਿਟੇਲ ਨਾਲ। ਜਿੰਦਰ ਲੈ ਹੀ ਆਇਆ ਮੋਟਰਸਾਈਕਲ। ਜਿੰਦਰ ਗਿਆ ਸੀਗਾ, ਸਾਈਕਲ ਖੜਾਇਆ ਸੀ ਪਹਿਲਾਂ, ਮੋਟਰਸਾਈਕਲ ਵੀ ਲੈ ਕੇ ਗਿਆ ਸੀ, ਹੁਣ ਫੇਰ ਜਿੰਦਰ ਗਾਇਬ ਹੋ ਗਿਆ। ਜਿੰਦਰ ਇਹ ਪਤਾ ਹੀ ਨਹੀਂ ਲੱਗਦਾ ਕਿੱਥੇ ਗਾਇਬ ਹੋ ਜਾਂਦਾ, ਕਦੋਂ ਗਾਇਬ ਹੋ ਜਾਂਦਾ। ਭੂਰਾ ਉਹ ਫਿਰਦਾ ਆਪਣਾ, ਉਹ ਫਿਰਦਾ ਭੂਰਾ। ਠੀਕ ਆ, ਜਿੰਦਰ ਦਾ ਮੈਨੂੰ ਕਦੋਂ ਆ ਗਿਆ, ਕਦੋਂ ਚਲਿਆ ਗਿਆ। ਤੇ ਮੈਂ ਗੱਲ ਕਰਦਾ ਸੀ ਜਿੰਦਰ ਦੀ, ਜਿੰਦਰ ਦਾ ਮੈਨੂੰ ਜਮਾਂ ਨਹੀਂ ਪਤਾ ਲੱਗਦਾ ਕਦੋਂ ਆ ਗਿਆ, ਕਦੋਂ ਚਲਿਆ ਗਿਆ, ਕਦੋਂ ਰੇਹ ਪਾਉਣ ਲੱਗ ਜਾਣਾ, ਕਦੋਂ ਪਾਣੀ ਛੱਡਤਾ, ਕਹਿਦਾ ਭਾਈ ਨੱਕਾ ਮਾਰਦੀ, ਜਾਂਦੇ ਜਾਂਦੇ ਨੇ ਕਹਿ ਦੇਣਾ ਉਹਨੇ। ਉਹਦੇ ਪੈਰ ਮੇਰੇ ਹਿਸਾਬ ਨਾਲ ਹਵਾ 'ਚ ਹੀ ਹੁੰਦੇ ਆ ਜਦੋਂ ਮੈਂ ਦੇਖੇ ਆ। ਊਈਂ ਨਹੀਂ ਮੈਂ ਕਹਿੰਦਾ ਵੀ ਆਪਾਂ ਕਹੀਏ ਵੀ ਊਈਂ ਗੱਲਾਂ ਕਰਨ ਦਾ ਮਾਰਾ ਮੈਂ ਇਹਦੇ ਵਿੱਚ ਵੀ ਵੀਡੀਓ ਪਾਉਣੀ ਕਰਕੇ ਤਾਂ ਕਹੀ ਜਾਂਦਾ, ਊਂ ਵੀ ਬੰਦਾ ਲਹਿਰੀ ਆ ਤੇ ਬੰਦਾ ਮਿਹਨਤੀ ਵੀ ਬਹੁਤ ਆ। ਆਹ ਦੂਜਾ ਰੇਹ ਉਹਨੇ ਪਤਾ ਹੀ ਨਹੀਂ, ਤੁਰੇ ਫਿਰਦੇ ਨਹੀਂ ਪਾਤਾ। ਪਹਿਲਾ ਰੇਹ ਦਾ ਚੱਲ ਸਟਾਇਆ ਸੀਗਾ ਨਾਲ, ਪਰ ਦੂਜਾ ਰੇਹ ਇੱਕ ਦਿਨ ਦੋ ਬੋਰੀਆਂ ਲੈ ਆਇਆ। ਮੈਂ ਮੋਗੇ ਗਿਆ ਸੀ, ਜਦੋਂ ਮੈਂ ਖੇਤ ਆਇਆ ਤਾਂ ਵੇਖਿਆ ਜਿੰਦਰ ਰੇਹ ਪਾਈ ਜਾਂਦਾ, ਤੇ ਦੂਜੇ ਦਿਨ ਫੇਰ ਸਵੇਰੇ ਜਾ ਕੇ ਰੇਹ ਪਾਤਾ। ਮੈਥੋਂ ਨਹੀਂ ਪਤਾ ਨਹੀਂ ਆਏ ਹੁੰਦੇ ਕਿ ਹੋਰ ਵੀ ਮੈਂ ਵੇਖਦਾ ਬੰਦੇ, ਪਰ ਇਹਦੇ ਵਾਂਗੂ ਨਹੀਂ ਵੇਖਦਾ। ਤਾਂ ਮਿੰਟ 'ਚ ਇੱਥੇ ਆ, ਕੋਈ ਪਤਾ ਨਹੀਂ ਮਿੰਟ 'ਚ ਪਿੰਡ ਪਹੁੰਚ ਜਾਣਾ ਇਹਨੇ ਚੱਕ ਕੇ ਸਾਈਕਲ। ਪਤਾ ਲੱਗੇ ਬੱਧਨੀ ਚਲਿਆ ਗਿਆ, ਪਤਾ ਲੱਗੇ ਜੈਤਵਾਲ ਗਿਆ ਵਿਆ, ਪਤਾ ਹੀ ਨਹੀਂ ਇਹਨੇ ਸਾਈਕਲ ਤੇ ਵੀ ਕਿੱਧਰ ਨਿਕਲ ਜਾਣਾ ਵਾ, ਕਿਤੇ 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 ਕਿਤੇ। ਸਾਈਕਲ ਹੀ ਪਤੰਦਰ ਮੋਟਰਸਾਈਕਲਾਂ ਵਾਂਗੂ ਭਜਾਈ ਫਿਰਦਾ ਰਹਿੰਦਾ ਵਾ। ਹੁਣ ਵੀ ਗਾਇਬ ਹੋਇਆ ਵੇ ਹੀ ਆ, ਪਤਾ ਨਹੀਂ ਕਿੱਧਰ ਆ। ਤੇ ਭੂਰਾ ਉਹ ਆ ਗਿਆ, ਹੁਣ ਉਹ ਵੀ ਸਪਰੇਅ ਖਤਮ ਕਰ ਲਈ। ਭੂਰੇ ਨੂੰ ਪੁੱਛਾਂ, ਚਾਹ ਪਾਣੀ ਪੁੱਛਦਾ, ਤੇ ਨਾਲੇ ਮੈਂ ਘਰੇ ਜਾ ਕੇ ਆਉਣਾ। ਘਰੇ ਜਾ ਆਇਆ ਵਾਂ, ਜਿੰਦਰ ਤਾਂ ਹੈ ਨਹੀਂ ਕਿ ਚੱਲ ਲਿਆਉਣਾ। ਚਾਹ ਦੀ ਵੀ ਗੱਲ ਕਰਦਾ ਸੀ।
ਬਸ ਮੈਂ ਜਾਨਾ ਚਾਹ ਲੈਣ। ਲਓ, ਚਾਹ ਲੈ ਕੇ ਆਇਆ ਸੀਗਾ, ਚਾਹ ਪੀ ਕੇ ਤੇ ਬਾਅਦ ਵਿੱਚ ਥੋੜ੍ਹਾ ਜਿਹਾ ਕੰਮ ਕਰਨਾ ਵਾ ਤੇ ਬਾਅਦ ਚ ਹੁਣ ਸਮਾਪਤੀ ਹੈ।
ਪਾਵਾ ਜੀ ਜਿੰਦਾ ਹੋਰ ਜਿੰਨਾ ਫਿਰ ਸਾਡੇ ਚਾਹ ਪਾਲਾ ਜਿੰਦਾ ਹੋਰ ਪਈ ਆ।
ਲਓ, ਆਹ ਪਈ ਆ ਢੋਲੀ, ਹੁਣ ਕਰਤੀ ਬੰਦ ਇਹ। ਹੁਣ ਇਹ ਫਾਈਨਲ ਹੋ ਗਿਆ ਖੇਲ, ਮੈਂ ਭਰ ਗਿਆ ਸੀਗਾ ਉਦੋਂ, ਸਾਰੇ ਸਪਰੇਅ ਹੋ ਗਈ। ਹੁਣ ਤੁਹਾਨੂੰ ਦਿਖਾਵਾਂਗੇ ਹਫ਼ਤੇ 10 ਦਿਨ ਨੂੰ ਕਣਕ ਇਹੀ ਫਰਕ ਪਊਗਾ ਮਾੜਾ ਜਿਹਾ। ਪਿੰਡ ਫਿਰਦੇ ਹਣੀ ਕੀ ਮੰਗਦੇ ਆ, ਬੈਠੇ ਮੁਲਜ਼ਮ ਫੜੇ ਗਏ ਸਪਰੇਅ ਕਰਦੇ।
ਐ ਤੇ ਰਹਿ ਗਈ ਜਿੰਦਰ ਸੁੱਚ ਵਾਲੇ ਬੂਟੇ।
ਤਾਂ ਮਿਲਦੇ ਹਾਂ ਆਪਾਂ ਬਾਅਦ ਅਗਲੀ ਵੀਡੀਓ 'ਚ।
ਉਹ ਜਿਹਦਾ ਮਾਰਦੀ ਵੱਡੇ ਪੱਥਰ।
ਹੁਣ ਆਪਾਂ ਇੰਨਾ ਹੀ ਇੱਥੇ ਵਿਸ਼ਰਾਮ ਦਿੰਦੇ ਆ ਵੀਡੀਓ ਨੂੰ, ਤੇ ਵੀਡੀਓ ਵੇਖਣ ਲਈ ਧੰਨਵਾਦ।
ਇੱਕ ਮਤਲਬ ਵੀਡੀਓ ਫਿਲਟਰ ਮਾਰ
ਤੇ YouTube channel ਆਪਣਾ ਸਬਸਕ੍ਰਾਈਬ ਕਰ ਲਓ ਵੱਧ ਤੋਂ ਵੱਧ।
ਕਰਦਾ ਇਹ।
ਐਤਕੀ ਹੁਣ ਵੀਡੀਓ ਧੜਾ ਧੜ ਪਾਉਣੀਆਂ, ਧੜਾ ਧੜ, ਬਸ ਦੇਖਦੇ ਆ ਜਾਓ ਬਸ ਵੀਡੀਓ ਕਿਹੜੀਆਂ ਕਿਹੜੀਆਂ ਆਉਂਦੀਆਂ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਆ ਵੀਡੀਓ ਤੇ ਵੀ ਕਿਵੇਂ ਲੱਗੀ। ਠੀਕ ਆ, ਤਾਂ ਮਿਲਦੇ ਆਪਾਂ ਅਗਲੀ ਵੀਡੀਓ 'ਚ।